ਇਹਦਾ ਖਾਰ ਪੈ ਕੇ ਕਹਿੰਦੇ ਉਹ ਉੱਥੋਂ ਤੱਕ ਖਾਰ ਪਈ ਹੋਈ ਆ, ਉਹ ਉੱਥੋਂ ਨਿਕਲਦਾ ਪਾਣੀ। ਤੇ ਬਾਕੀ ਬਾਈਆਂ ਨੂੰ ਪੁੱਛਿਆ ਵੀ ਜੇ ਕੋਈ ਇਹਦਾ ਬੰਨਣ ਦਾ ਹੱਲ ਹੋ ਸਕਦਾ ਹੈ, ਤੇ ਬਾਈ ਕਹਿੰਦੇ ਵੀ ਹਲੇ ਤੱਕ ਤਾਂ ਨਹੀਂ, ਆਪੋ ਆਪਣਾ ਤੁਸੀਂ ਬਚਤ ਰੱਖੋ। ਜਿਵੇਂ ਗਾਂਹ ਮੇਨ ਬੰਨਾਂ ਤੇ ਜਾ ਕੇ ਪਾਣੀ ਟਿਕੂਆ, ਹੁਣ ਆਹ ਸਾਰੀਆਂ ਫਸਲਾਂ ਨੂੰ ਤਬਾਹ ਕਰਕੇ ਤੇ ਗਾਂਹ ਜਿਵੇਂ ਆਹ ਫਸਲਾਂ ਨੂੰ ਜਾਂਦਾ ਨੁਕਸਾਨ ਕਰਦਾ।
ਵੀ ਬੋਲਦਾ ਨਹੀਂ ਫਰਮਾਈ।
ਆ ਹੁਣ ਬੰਨ ਜਿੰਨਾ ਵੀ ਪਾਣੀ ਹੈ, ਆ ਦੇਖੋ।
ਅਵਤਾਰ ਸਿੰਘ ਨੇ ਨੰਬਰ ਦਿੱਤਾ ਸੀ, ਮੈਂ ਤੁਹਾਨੂੰ ਮੌਕਾ ਦਿਖਾ ਕੇ ਬਤਾਈ ਕੈਮਰੇ।
ਇਹ ਕਿਹੜੇ ਪਿੰਡ ਆ, ਮੇਨ ਕਿਹੜਾ ਪਿੰਡ ਆ ਜੀ? ਹੈਂ ਜੀ, ਪਨਿਹਾਰੀ।
ਪਨਿਆਰੀ, ਪਨਿਆਰੀ।
ਇਹ ਹੈ ਜੀ ਪਨਿਹਾਰੀ, ਜਿਹੜੇ ਅਸੀਂ ਪਨਿਹਾਰੀ ਦੀ ਆਪਾਂ ਤੁਹਾਨੂੰ ਗੱਲ ਕਰ ਰਹੇ ਸੀ ਪਹਿਲਾਂ ਵੀ। ਤੇ ਪਨਿਹਾਰੀ ਦਾ ਬੰਨ ਵੀ ਕਾਫੀ ਇੱਥੇ ਵਿਚਾਰਿਆਂ ਨੇ ਮਿਹਨਤ ਵੀ ਪੂਰੀ ਕਰੀ ਸੀ। ਤੇ ਆਹ ਦੇਖੋ ਗੱਟੇ ਗੁੱਟੇ ਲਾਏ ਸੀ, ਪਰ ਬੰਨ ਰੁਕਿਆ ਨਹੀਂ ਬਾਈ। ਹੁਣ ਸ਼ਬਦ ਹੀ ਨਿਆਰੇ, ਫਸਲਾਂ ਤਬਾਹ ਹੁੰਦੀਆਂ ਦੇਖ ਕੇ ਤੇ ਕੀ ਕਰੀਏ। ਬਾਕੀ ਬਈ ਆਏ ਆ ਵੀ ਜਿਹੜੇ ਨੇੜੇ ਤੇੜੇ ਦੇ ਏਰੀਏ ਦੇ ਬਈ ਬਈ ਤੁਸੀਂ ਬਸ ਆਪੋ ਆਪਣੇ ਸੰਪਰਕ ਦੇ ਵਿੱਚ ਰਹੋ, ਆਪੋ ਆਪਣੀ ਬਚਤ ਰੱਖੋ। ਇਹ ਹੁਣ ਗਾਂਹ ਇਹ ਜੀ ਜਿਹੜਾ ਪਾਣੀ ਆ ਫਿਰ ਅੱਗੇ ਕਿਹੜੇ ਬੰਨ ਨਾਲ ਲੱਗ ਜਾਣਾ ਜਾ ਕੇ ਬਾਈ?
ਸੜਕ ਨੂੰ ਲੱਗੇਗਾ ਫਰਵਾਈ ਵਾਲੇ ਬਰਨਾਲਾ ਰੋਡ ਨੂੰ।
ਬਰਨਾਲਾ ਰੋਡ ਨੂੰ, ਬਰਨਾਲਾ ਰੋਡ ਨੂੰ ਫਰਵਾਈ ਤੇ ਜਿਹੜੇ ਅਗਲੇ ਪਿੰਡ ਆ ਬਸ ਉਹਨਾਂ ਦੇ ਮੇਨ ਬੰਨਾਂ ਨਾਲ ਲੱਗੂਗਾ। ਆਹ ਬੰਨ ਤਾਂ ਵੀਰੇ ਦੇਖ ਲਓ ਤੁਸੀਂ, ਆਹ ਤੁਸੀਂ ਹਾਲਾਤ ਤੁਸੀਂ ਦੇਖ ਹੀ ਚੁੱਕੇ ਹੋ। ਤੇ ਇਹਦਾ ਹੱਲ ਬਾਈ ਵਰਗੇ ਕਹਿੰਦੇ ਕਹਿੰਦੇ ਬਾਈ ਹੁਣ ਮੌਕੇ ਤੇ ਹੱਲ ਕੋਈ ਨਹੀਂ ਹੋ ਸਕਦਾ ਇਹਦਾ ਤਾਂ, ਇਹਦਾ ਤਾਂ ਗਾਂਹ ਹੀ ਅੱਗੇ ਜਾ ਕੇ ਹੱਲ ਹੋ ਸਕਦਾ, ਅੱਗੇ ਹੱਲ ਕਰ ਲਓ। ਦੋ ਢਾਈ ਘੰਟੇ ਹੋ ਗਏ ਬੰਨ ਟੁੱਟੇ ਨੂੰ ਤੇ ਸਵਾਂ ਦੇ ਹਿਸਾਬ ਨਾਲ ਇਹਨੇ ਨੁਕਸਾਨ ਕਰਤਾ ਫਸਲਾਂ ਦਾ। ਉਹ ਦੇਖੋ ਕਿੰਨਾ ਜ਼ਿਆਦੇ। ਤੇ ਹੁਣ ਇਹ ਅਜੇ ਤਾਂ ਦੋ ਘੰਟੇ ਹੋਏ ਆ, ਜਿੱਧਰ ਨੂੰ ਨਿਮਾਣ ਆ ਉਧਰ ਨੂੰ ਪਾਣੀ ਵੱਧ ਮਾਰ ਕਰ ਰਿਹਾ ਤੇ ਸ਼ਾਮ ਤੱਕ ਤਾਂ ਪਤਾ ਹੀ ਨਹੀਂ ਇੱਥੇ ਇਹੀ ਦਰਿਆ ਦਾ ਰੂਪ ਲੈ ਜੂਗਾ। ਤੇ ਬਹੁਤ ਮਾੜੇ ਹਾਲਾਤ ਆ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਪ੍ਰਮਾਤਮਾ ਇਹ ਨਾ ਇਹ ਕਿਸਾਨਾਂ ਦੇ ਹਾਲਾਤ ਕਿਉਂ ਬਣਾਤੇ ਤੂੰ। ਬਹੁਤ ਔਖੀਆਂ ਫਸਲਾਂ ਪਾਲੀਆਂ ਸੀ, ਆਹ ਦੇਖੋ ਬਹੁਤ ਔਖੀਆਂ ਫਸਲਾਂ ਪਾਲੀਆਂ ਸੀ, ਆਹ ਦੇਖੋ ਸਾਰੀਆਂ ਨਿਸਰੀਆਂ ਹੋਈਆਂ ਤੇ ਉੱਤੇ ਆ ਕੇ ਆਹ ਹੋ ਗਿਆ। ਤੇ ਜਿਹੜੇ ਬਈ ਪਨਿਹਾਰੀ ਦੇ ਨੇੜੇ ਤੇੜੇ ਦੇ ਇਲਾਕੇ ਆ ਤੇ ਵੀਰੇ ਤੁਸੀਂ ਮਾੜਾ ਜਿਹਾ ਸੁਚੇਤ ਰਹੋ। ਤੇ ਆਹ ਤੁਹਾਨੂੰ ਹਾਲਾਤ ਇੱਥੋਂ ਦੇ ਦਿਖਾਈ ਦਿੱਤੇ ਆਪਾਂ।
ਅੱਗੇ ਵੀ ਜਿਹੜੇ ਪਿੰਡ ਹੈ, ਇਹ ਗਾਂਹ ਨਾਲ ਹੀ ਜਾਂਦੀ ਹੈ। ਅਗਲੇ ਪਿੰਡ ਆਪੋ ਆਪਣੇ ਬਈ ਬੰਨਾਂ ਦੀ ਤਿਆਰੀ ਰੱਖੋ। ਤੇ ਜੇ ਕੋਈ ਜਿਹੜੇ ਵੀ ਵੀਰ ਭਰਾ ਅਗਲੇ ਪਿੰਡਾਂ ਦੇ ਕੋਈ ਬਾਹਰ ਅੰਦਰ ਬਾਹਰ ਆ, ਜਿਵੇਂ ਕੋਈ ਬੈਠੇ ਆ, ਉਹ ਮਦਦ ਭੇਜੋ, ਵੱਧ ਤੋਂ ਵੱਧ ਉਹਨਾਂ ਨੂੰ ਡੀਜ਼ਲ ਦੀ ਮਦਦ ਕਰੋ ਤਾਂ ਕਿ ਉਹ ਉਹਨਾਂ ਦਾ ਕੰਮ ਨਾ ਰੁਕ ਸਕੇ ਤੇ ਉਹ ਮਿੱਟੀ ਹੋਰ ਬੰਨਾਂ ਤੇ ਪਾ ਸਕਣ। ਤੁਹਾਡੇ ਥੋੜੇ ਜਿਹੇ ਦਿੱਤੇ ਪੈਸੇ ਹਜ਼ਾਰਾਂ ਕਿੱਲੇ ਬਚਾ ਸਕਦੇ ਆ। ਤੇ ਜਿਹੜੇ ਬਾਹਰ ਬੈਠੇ ਆ ਉਹਨਾਂ ਨੂੰ ਇਹ ਗੁਜ਼ਾਰਿਸ਼ ਹੈ ਤੇ ਜ਼ਰੂਰ ਡੀਜ਼ਲ ਦੀਆਂ ਹੈਲਪ ਕਰੋ, ਜਿਵੇਂ ਅਗਲੇ ਪਿੰਡ ਆ ਜਾਂਦੇ ਆ। ਬਈ ਅੱਗੇ ਕਿਹੜੇ ਪਿੰਡ ਪਿੰਡ ਆ ਜਾਂਦੇ ਅੱਗੇ ਨਾਲੀ ਦੇ?
ਅੱਗੇ ਬਈ ਇਹਦੇ ਪਨਿਹਾਰੀ ਆ ਜਾਂਦਾ।
ਆ ਨਾਗੋ ਕੀ ਆ ਗਿਆ ਜੀ, ਆ ਆ ਨਾਗੋ ਕੀ, ਅੱਗੇ ਫਰਵਾਈ ਆ ਗਿਆ ਜੀ। ਇਹ ਸੰਗਰ, ਇਧਰ ਸੰਗਰ ਤੇ ਨਹੀਂ, ਮਤਲਬ ਆਹ ਨਾਲੀ ਇਹਦਾ ਆਈ ਜਾਣਾ ਬਹਾਵ ਤਾਂ ਸਰਸੇ ਵਾਲੀ ਸਾਈਡ, ਠੀਕ ਹੈ ਜੀ। ਹਾਂ, ਤੇ ਹੁਣ ਤਾਂ ਫਿਰ ਇਹ ਜਾਵਾਂ ਜਾ ਕੇ ਜਿਹੜਾ ਇਹ ਕਿਹੜੇ ਬੰਨ ਤੇ ਰੁਕੂਗਾ ਪਾਣੀ? ਯਾਰ ਬਹੁਤ ਫਸਲਾਂ ਕਿੰਨੇ ਕੁ ਲਈ ਇੱਕ ਬੰਨ ਟੁੱਟੇ, ਦੇਖੋ ਕਿੰਨਾ ਕੁਝ ਰੋੜਦਾ ਤੇ ਦੋ ਹਜ਼ਾਰ ਕਿੱਲਾ ਇੱਕ ਬੰਨ ਖਾ ਜੂਆ। ਤੇ ਹੁਣ ਤੁਸੀਂ ਆਪ ਦੇਖ ਲਓ, ਬਹੁਤ ਜ਼ਿਆਦਾ ਨੁਕਸਾਨ ਹੈ ਵਿਚਾਰਿਆਂ ਦਾ, ਬਹੁਤ ਜ਼ਿਆਦਾ। ਇਹ ਪਨਿਹਾਰੀ ਪਿੰਡ ਹੈ ਜੀ, ਕੁਛ ਗੱਲ ਹੀ ਨਹੀਂ ਆਉੜ ਰਹੀ ਕੋਈ। ਅਸੀਂ ਫਾਜ਼ਿਲਕਾ ਜਾ ਰਹੇ ਸੀ, ਫਾਜ਼ਿਲਕਾ ਤੋਂ ਭੱਜੇ ਵੀ ਉੱਥੋਂ ਕੀ ਹੈ ਕੋਈ ਹੈਲਪ ਕਰੀਏ, ਪਰ ਇੱਥੇ ਆ ਕੇ ਜਦੋਂ ਹਾਲਾਤ ਦੇਖੇ, ਹਾਲਾਤ ਹੀ ਐਸੇ ਹੋਏ ਪਏ ਕਿ ਇਹ ਬੰਨ ਹੀ ਮਤਲਬ ਇਸ ਤਰੀਕੇ ਨਾਲ ਖੁਰਿਆ ਹੋਇਆ ਹੈ। ਆ ਦੇਖੋ ਇਸ ਤਰ੍ਹਾਂ ਦੇ ਅੰਦਰ ਅੰਦਰ ਐਂ ਜਾ ਕੇ ਉਹ ਉੱਥੋਂ ਨਿਕਲਦਾ ਪਾਣੀ, ਉਹ ਦੇਖੋ ਅੰਦਰ ਖਾਰ ਪੈ ਰਹੀ ਹੈ, ਉਹ ਉੱਥੋਂ ਨਿਕਲਦਾ। ਹਾਂ, ਆਪਣੇ ਨੇੜੇ ਨਾ ਜਾਓ, ਇਹਦਾ ਕੋਈ ਪਤਾ ਨਹੀਂ। ਇਹ ਹੈ ਵੀਰੇ।
ਉਹ ਆ ਉਹ ਯਾਰ ਗੱਟੇ ਗੱਟੇ ਉੱਥੇ ਪਏ ਤੇ ਹੈਗੇ, ਉਹ ਪਿੰਡ ਬੰਨੇ ਪਏ
ਹਾਂਜੀ ਹਾਂਜੀ, ਪੈਂਟ ਨਾ ਫਿਰ ਫਿਰ ਪੈਂਟ ਕਾਹਨੂੰ ਵਿੱਚ ਦੀ ਲੰਘਣਾ ਪਊ, ਫਿਰ ਪਾਣੀ ਦੇ ਪਾਣੀ ਬਿੱਲੂ ਵਧੀ ਜਾਂਦਾ।
ਬਾਈ ਪਾਣੀ ਦਾ ਵਧੀ ਜਾਂਦਾ, ਇਹ ਤਾਂ ਜਾਲ ਜਾਲ ਗੱਟਿਆਂ 'ਚ ਜਾਲ 'ਚ ਪਾ ਕੇ ਨਾ ਗੱਟੇ, ਟਰਾਲੀ ਟਰਾਲੀ ਜਿਵੇਂ ਉਵੇਂ ਜਿਵੇਂ ਉਹਨਾਂ ਨੇ ਬੰਨਿਆ ਉਵੇਂ ਬੰਨਿਆ ਜਾਊਗਾ।
ਹਾਂ, ਉਵੇਂ ਬੰਨਿਆ ਤਾਂ ਜਾਊ, ਇੱਥੇ ਲਿਆਉਣ ਦਾ ਪ੍ਰਬੰਧ ਬਹੁਤ ਔਖਾ ਹੋਊ।
ਆ ਇੰਨਾ ਕਰ ਆ। ਤੇ ਬਿੱਲੂ ਤੈਨੂੰ ਪਤਾ ਵੀ ਬਾਈ ਦੱਸਦਾ ਸੀ, ਕਹਿੰਦਾ ਦੋ ਹਜ਼ਾਰ ਕਿੱਲਾ ਖਤਮ ਕਰੂਗਾ ਇੱਕ ਬੰਨ ਟੁੱਟਿਆ।
ਕਰੂਗਾ ਬਾਈ, ਤੂੰ ਪਾਣੀ ਤਾਂ ਦੇਖ ਯਾਰ, ਆਹ ਦੇਖ, ਉੱਥੋਂ ਪਾਣੀ ਜਾਂਦਾ, ਉਹ ਥੱਲੋਂ ਦੀ ਖਾਰ ਪਾ ਕੇ ਜਾਂਦਾ, ਉਹ ਪਾਣੀ ਨਿਕਲਦਾ ਦੇਖ ਉੱਥੇ।
ਹਾਂ,
ਉਹ ਥੱਲੋਂ ਖਾਰ ਪਾਈ ਜਾਂਦਾ।
ਅੱਠੇ ਤੋਂ ਪਾਣੀ ਵੀ ਤੇ ਦਾਬ ਤੋਂ ਬਣੀਆਂ ਜੀ ਇੱਥੇ ਅੱਠੇ ਕਿਤੋਂ
ਇੱਥੇ ਹੈਗਾ ਜੀ ਉਹ ਬਾਹਾਂ ਨੀਵੇਂ ਸੀ ਬਾਣਾ, ਉਹ ਜਿਵੇਂ ਉਹ ਕੋਲ ਹੈਗਾ।
ਨਹੀਂ, ਅੱਠ ਦਾ ਫਿਰ ਛੇ ਫੁੱਟ ਪਾਣੀ ਹੈ।
ਇਹ ਤਾਂ ਫਿਰ ਖਾਰ ਪੈ ਗਈ ਨਾ ਵੀਰੇ, ਆਹ ਖਾਰ ਪੈ ਕੇ ਰੇਤਾ ਇੱਥੇ ਇਕੱਠਾ ਹੋਈ ਜਾਂਦਾ।
ਰੇਤਾ ਕੱਟ। ਵਧੀਆ ਵਧੀਆ ਵੀਰੇ, ਛੋਟੇ ਵੀਰ, ਵਧੀਆ ਵਧੀਆ ਹਾਲ ਚਾਲ, ਤੁਸੀਂ ਸੁਣਾਓ? ਤੇ ਇਹਦੇ ਹਾਲ ਚਾਲ ਭਾਈ ਤੁਹਾਨੂੰ ਦੱਸਦੇ ਆ ਵੀ ਵੇਖੋ ਪ੍ਰਸ਼ਾਸਨ ਕੁਛ ਕਰ ਰਿਹਾ ਹੈ ਕਿ ਕੀ, ਤੇ ਨਹੀਂ ਤਾਂ ਬਈ ਅੱਡੋ ਅੱਡੀ ਜਿਹੜੇ ਫਰਵਾਹੀ, ਪਨਿਹਾਰੀ, ਸੰਗਰ, ਇਹ ਪਿੰਡ ਧਿਆਨ ਰੱਖਣ, ਇਹ ਬੰਨ ਹੁਣ ਆਪਦੇ ਤਗੜੇ ਰੱਖਣ। ਹੁਣ ਇਹ ਪਾਣੀ ਜਾ ਕੇ ਉਹ ਬੰਨਾਂ ਤੇ ਰੁਕੂਗਾ ਬਾਈ। ਇੱਥੋਂ ਤਾਂ ਹੁਣ
ਪਿੱਛੋਂ ਸਾਧਨ ਮੁੜਦਾ ਉੱਥੇ।
ਸਾਧਨ ਵੀ ਨਹੀਂ ਮੁੜਨਾ, ਥੋੜਾ ਜਿਹਾ ਔਖਾ, ਥੋੜਾ ਕਿ ਜ਼ਿਆਦਾ ਹੀ ਔਖਾ ਹੋ ਗਿਆ, ਕਿਉਂਕਿ ਨਾ ਤਾਂ ਇੱਥੇ ਕੋਈ ਸਾਧਨ ਆ ਸਕਦਾ ਵੀ ਟਰਾਲੀਆਂ ਆ ਸਕਣ ਰੇਤੇ ਦੀਆਂ। ਰੇਤੇ ਦੀਆਂ ਟਰਾਲੀਆਂ ਵੀ ਕੋਈ ਐਡੇ ਵੱਡੇ ਬੰਨ ਮੂਹਰੇ ਕੱਖ ਕੱਖ ਨਹੀਂ ਖੜਦੀਆਂ, ਹੁਣ ਤੁਹਾਨੂੰ ਪਤਾ ਹੈ। ਠੀਕ ਹੈ, ਤੇ ਜਾ ਕੇ ਉਹਨਾਂ ਹੁਣ ਜਿਵੇਂ ਉਹ ਮੁੰਡੇ ਆ ਉਹ ਫਿਰਦੇ ਵਿੱਚ, ਇੱਥੋਂ ਤਾਂ ਹੁਣ ਬਈ ਐਂ ਲਾ ਲਓ ਵੀ ਤੁਹਾਨੂੰ ਕਰੰਟ ਰਿਪੋਰਟ ਇੱਥੋਂ ਦੀ ਜਿਹੜੀ ਸੀਗੀ ਉਹ ਤੁਹਾਨੂੰ ਦੇਤੀ ਹੈ ਵੀਰੇ। ਤੇ ਬਾਕੀ ਆਪਣੇ ਫਰਵਾਹੀ ਤੇ ਆ ਜਿਹੜੇ ਨਾੜ ਨਾਲ ਪਿੰਡ ਹੈ, ਭਰਾਵੋ ਧਿਆਨ ਰੱਖਿਓ ਆਪਣਾ ਤੇ ਬਚਾਵ ਰੱਖੋ। ਪੈਲੀਆਂ ਦੇ ਵਿੱਚ ਹੁਣ ਬੰਨਾਂ ਦੇ ਉੱਤੇ ਹੋ ਜਾਓ, ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਤੁਸੀਂ ਪੱਬਾਂ ਭਾਰ ਹੋ ਜਾਓ ਯਾਰ, ਕਿਉਂਕਿ ਇਹਨਾਂ ਫਸਲਾਂ ਤੋਂ ਤਨਖਾਹਾਂ ਜਾਣੀਆਂ ਤੁਹਾਨੂੰ, ਤੇ ਜੇ ਫਸਲਾਂ ਐਂ ਗਈਆਂ ਤਨਖਾਹਾਂ ਤੁਹਾਨੂੰ ਤਾਂ ਚੱਲ ਸਰਕਾਰ ਆਈ ਜਾਣੀਆਂ, ਪਰ ਇਹ ਵਿਚਾਰੇ ਜ਼ਿਮੀਂਦਾਰ ਕਿੱਥੇ ਜਾਣਗੇ? ਖੌਰੇ ਕਿੰਨੀਆਂ ਆਸਾਂ, ਕਿੰਨੇ ਸੁਪਨੇ ਲੈ ਕੇ ਇਹ ਫਸਲ ਪਾਲੀ ਹੋਊਗੀ, ਤੇ ਜਿਹੜੇ ਐ ਅੱਖਾਂ ਮੂਹਰੇ ਜਮਾਂ ਵਿਛਾ ਕੇ ਐਡਾ ਨੁਕਸਾਨ ਨਹੀਂ ਕਰਦੀ ਹਲੇ। ਹਲੇ ਨੁਕਸਾਨ ਤਾਂ ਇਹਦੇ ਉੱਤੋਂ ਫਿਰ ਜਿਹੜੇ ਮਿੱਟੀ ਪਊਗੀ, ਮਿੱਟੀ ਕਿੰਨਾ ਨੁਕਸਾਨ ਕਰਕੇ ਜਾਊਗੀ ਉਹ ਦੇਖੋ। ਉਹ ਬਾਅਦ ਚ ਮਿੱਟ ਚੱਕਣਾ। ਆਹ ਦੇਖੋ, ਇੱਕ ਉਧਰੋਂ ਤਾੜ ਤਾੜ ਡਿੱਗੀ ਡਿੱਗੀ ਜਾਂਦੇ ਆ। ਹੁਣ ਉਹ ਵਾਇਰ ਆਵਾਜ਼ ਆਈ, ਉਧਰੋਂ ਫੇਰ ਡਿੱਗਿਆ ਕੁਛ ਨਾ ਕੁਛ। ਲੈ ਆ ਲੋ
ਪ੍ਰਸ਼ਾਸਨ ਇੱਥੇ ਮੈਨੂੰ ਲੱਗਦਾ ਹਜੇ ਬਾਈ ਕੋਈ
ਕਰਨ ਤੇਰੇ ਮਗਰ ਮੁੰਡਾ ਖੜਾ।
ਮੇਰੇ ਮਗਰ ਕਿਹੜਾ ਮੁੰਡਾ ਖੜਾ ਬਾਈ, ਮੈਨੂੰ ਨਹੀਂ ਪਤਾ ਲੱਗਿਆ ਯਾਰ। ਸਾਹਮਣੇ ਕਰੀ ਮੇਰੇ ਪਿੰਡ ਦਾ, ਸਾਹਮਣੇ ਕਰੀ ਮੇਰੇ ਪਿੰਡ ਦੇ। ਕਿਹੜਾ ਤੁਹਾਡਾ ਪਿੰਡ ਆ ਜੀ? ਆਹਾ ਤੁਹਾਡਾ ਪਿੰਡ। ਪ੍ਰਸ਼ਾਸਨ ਪਹੁੰਚਿਆ ਹੀ ਨਹੀਂ। ਬੜੀ ਮਾੜੀ ਗੱਲ ਆ ਪ੍ਰਸ਼ਾਸਨ ਦੀ ਵੀ, ਪੁੱਛਣ ਵਾਲਾ ਹੋਵੇ। ਇਹਨਾਂ ਫਸਲਾਂ ਤੋਂ ਤੁਹਾਨੂੰ ਤਨਖਾਹਾਂ ਜਾਣੀਆਂ ਤੇ ਤੁਸੀਂ ਪਰਸੈਂਟ ਹੀ ਸਾਰ ਨਹੀਂ ਲਈ ਇਹ ਪਿੰਡਾਂ ਦੀ। ਪੰਜਾਬ ਦੇ ਵਿੱਚ ਤਾਂ ਚਲੋ ਪ੍ਰਸ਼ਾਸਨ ਤਾਂ ਬਹੁਤ ਹੈਲਪ ਕਰ ਰਿਹਾ, ਇੱਥੇ ਤਾਂ ਨਾ ਤਾਂ ਸਾਨੂੰ ਕੋਈ ਗੱਡੀ ਦਿਖੀ ਹੈ, ਕੋਈ ਪੁਲਿਸ ਵਾਲਾ ਨਹੀਂ। ਵੀ ਕਮਲੇ ਐਡਾ ਵੱਡਾ ਆਪ ਬੋਹਾ ਬਨਵਾਲ ਸਾਈਡ ਤੇ ਨਹੀਂ ਆਣਾ ਵੀਰ। ਲਿੰਗਲ ਫੇਰ ਕਰਨਾ। ਇਹ ਸ਼ਹਿਰ ਕਿਹੜਾ ਆਪਣੇ ਸਰਦੂਲਗੜ੍ਹ ਹੀ ਪੈਂਦਾ? ਇਹ ਸਰਦੂਲਗੜ੍ਹ ਤੇ ਸਰਸੇ ਦੇ ਵਿਚਾਲੇ ਆ ਜਾਂਦਾ ਜੀ। ਪੰਜਾਬ ਹਰਿਆਣੇ ਦੇ ਬਿਲਕੁਲ ਬਾਰਡਰ ਤੇ ਆ, ਹਰਿਆਣੇ 'ਚ ਆ। ਬਸ ਇਹੀ ਸਮਝੀ ਜਾਂਦੇ ਹੋਣੇ ਆ ਵੀ ਖੌਰੇ ਪੰਜਾਬ ਵਾਲੇ ਤੇ ਵਿਚਾਰਿਆਂ ਦੀ ਕਿਸੇ ਨੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ। ਇਹ ਮਾੜੀ ਗੱਲ ਹੈ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਭਾਈ ਆ ਕੇ ਵਿਚਾਰਿਆਂ ਦੇ ਹੱਲ ਕਰੇ। ਮੁਆਵਜ਼ੇ ਮੁਆਵਜ਼ੇ ਤਾਂ ਕਿਤੇ ਬਾਅਦ ਦੀਆਂ ਗੱਲਾਂ, ਕਦੋਂ ਤੁਸੀਂ ਵੋਟਾਂ ਦੇ ਹਿਸਾਬ ਨਾਲ ਕਿਵੇਂ ਕੀ ਕੀ ਕੁਛ ਕਰੋਗੇ। ਤੇ ਚਲੋ ਭਾਈ ਠੀਕ ਹੈ, ਤੁਹਾਨੂੰ ਦਿਖਾਤਾ ਵੀਰੋ ਹਾਲ। ਬਾਈ ਪ੍ਰਸ਼ਾਸਨ ਜਮਾ ਨਹੀਂ ਆਉਂਦਾ ਵੀਰ, ਦਸ ਦਿਨ ਹੋ ਗਏ ਸਾਨੂੰ। ਨਾ ਨਾ ਜੀ ਪ੍ਰਸ਼ਾਸਨ, ਹਾਂ ਪ੍ਰਸ਼ਾਸਨ ਸਾਰੇ ਬੰਦੇ ਕਹਿ ਰਹੇ ਆ ਪ੍ਰਸ਼ਾਸਨ, ਇਹਨਾਂ ਨੇ ਵਿਚਾਰਿਆਂ ਨੇ ਆ ਦੇਖੋ ਬਹੁਤ ਤਿਆਰੀਆਂ ਵਿਆਰੀਆਂ ਕਰੀਆਂ ਸੀ। ਤੇ ਚਲੋ ਠੀਕ ਹੈ ਭਾਈ, ਜਿਹੜੀ ਵੀ ਕੋਈ ਨਵੀਂ ਅਪਡੇਟ ਹੋਊਗੀ ਤੇ ਤੁਹਾਡੇ ਨਾਲ ਤੁਹਾਨੂੰ ਦੱਸਦੇ ਰਹਾਂਗੇ। ਤੇ ਇੱਥੇ ਤਾਂ ਰੁਕਣਾ ਹੈ, ਠੀਕ ਹੈ ਜੀ। ਚਲੋ ਠੀਕ ਹੈ ਵੀਰੇ, ਅਗਲੀ ਖਬਰ ਤੁਹਾਨੂੰ ਫੇਰ ਦੇਖਦੇ ਹਾਂ।